ਜੈ ਸ਼੍ਰੀ ਰਾਮ। ਮੈਂ ਸੁਨੀਲ ਮਹਾਜਨ, ਸਮਾਜ ਸੇਵਕ, ਵਾਰਡ ਨੰਬਰ ਤੇਰ੍ਹਾਂ। ਮੈਂ ਆਪਣੇ ਵੱਲੋਂ ਅਤੇ ਆਪਣੇ ਸਾਰੇ ਮਹਾਜਨ ਪਰਿਵਾਰ ਵੱਲੋਂ ਅਤੇ ਮੇਰੀ ਧਰਮ ਪਤਨੀ ਵੰਦਨਾ ਮਹਾਜਨ, ਕੌਂਸਲਰ ਵਾਰਡ ਨੰਬਰ ਤੇਰ੍ਹਾਂ, ਸਾਰੇ ਸ਼ਹਿਰ ਨੂੰ ਦੀਵਾਲੀ, ਬੰਦੀ ਛੋੜ ਅਤੇ ਵਿਸ਼ਵਕਰਮਾ ਡੇ ਦੀਆਂ ਵਧਾਈਆਂ ਦਿੰਦਾ ਹਾਂ ਔਰ ਪਰਮ ਪਿਤਾ ਪਰਮਾਤਮਾ ਅੱਗੇ ਬੇਨਤੀ ਕਰਦਾ ਹਾਂ ਕਿ ਇਹ ਤਿਉਹਾਰ ਸਾਰੇ ਸ਼ਹਿਰ ਵਾਸੀਆਂ ਵਾਸਤੇ ਖੁਸ਼ੀਆਂ ਲੈ ਕੇ ਆਵੇ।
ਜੈ ਸ਼੍ਰੀ ਰਾਮ। ਮੈਂ ਅਨਮੋਲ ਮਹਾਜਨ, ਮਹਾਜਨ ਜਿਊਲਰਜ, nakodar ਮਾਲੜੀ ਗੇਟ ਬਾਜ਼ਾਰ। ਮੈਂ ਆਪਣੇ ਵੱਲੋਂ ਪੂਰੇ ਇਲਾਕਾ ਨਿਵਾਸੀਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਹਾਂ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਆਉਣ ਵਾਲੇ ਸਾਰੇ ਤਿਉਹਾਰ ਸਭ ਲਈ ਖੁਸ਼ੀਆਂ ਲੈ ਕੇ ਆਉਣ। ਇੱਕ ਵਾਰ ਫੇਰ ਸਾਰੇ ਇਲਾਕਾ ਨਿਵਾਸੀਆਂ ਨੂੰ ਮੇਰੇ ਵੱਲੋਂ ਦੀਵਾਲੀ ਅਤੇ ਵਿਸ਼ਵਕਰਮਾ ਡੇ ਦੀਆਂ ਬਹੁਤ ਬਹੁਤ ਵਧਾਈਆਂ।